ਜੈ ਮਾਤਾ ਜੀ। ਸ਼੍ਰੀ ਮਾਤਾ ਵੈਸ਼ਨੋ ਦੇਵੀ ਦਰਬਾਰ ਆਉਣ ਵਾਲੇ ਭਗਤਾਂ ਦੇ ਲਈ ਇੱਕ ਹੋਰ ਬੜੀ ਵੱਡੀ ਖੁਸ਼ਖਬਰੀ ਜਿਹੜੀ ਹੈ ਕਿ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਮਾਤਾ ਵੈਸ਼ਨੋ ਦੇਵੀ ਦੇ ਦਰਬਾਰ ਆਉਣ ਵਾਲੇ ਜਿਹੜੇ ਭਗਤ ਨੇ, ਉਹਨਾਂ ਨੂੰ ਪ੍ਰਸ਼ਾਦ ਦੇ ਰੂਪ ਦੇ ਵਿੱਚ ਪੌਦੇ ਜਿਹੜੇ ਹੈ ਉਹ ਦਿੱਤੇ ਜਾਣਗੇ। ਸੋ ਪਰਿਆਵਰਨ ਨੂੰ ਲੈ ਕੇ ਇੱਕ ਬੜਾ ਵੱਡਾ ਜਿਹੜਾ ਡਿਸੀਜਨ ਹੈ ਐਲਜੀ ਮਨੋਜ ਸਿਨਹਾ ਜੀ ਵੱਲੋਂ ਕੀਤਾ ਗਿਆ। ਉਹਨਾਂ ਦੇ ਨਾਲ ਸੰਪੂਰਨ ਜਿਹੜਾ ਪੂਰਾ ਸ਼ਰਾਈਨ ਬੋਰਡ ਲਗਾਤਾਰ ਇਹੀ ਪ੍ਰਯਾਸ ਕਰ ਰਿਹਾ ਕਿ ਵੱਖ-ਵੱਖ ਜਿਹੜੇ ਅਲੱਗ-ਅਲੱਗ ਪ੍ਰੋਜੈਕਟਸ ਨੇ, ਜ਼ਿਆਦਾ ਤੋਂ ਜ਼ਿਆਦਾ ਜਿਹੜੇ ਸ਼ੁਰੂ ਕੀਤੇ ਜਾਣ, ਤਾਂ ਕਿ ਜਿਹੜੇ ਭਗਤ ਮਾਂ ਵੈਸ਼ਨੋ ਦੇਵੀ ਦੇ ਦਰਬਾਰ ਆ ਰਹੇ ਨੇ, ਉਹਨਾਂ ਨੂੰ ਕਿਸੇ ਮੁਸ਼ਕਿਲ ਦਾ ਸਾਹਮਣਾ ਨਾ ਕਰਨਾ ਪਵੇ। ਸੋ ਇਹ ਇੱਕ ਬੜੀ ਹੀ ਵੱਡੀ ਜਿਹੜੀ ਖੁਸ਼ਖਬਰੀ ਹੋਰ ਸੀਗੀ ਕਿ ਮਾਤਾ, ਸਭ ਤੋਂ ਪਹਿਲੇ ਤੁਹਾਨੂੰ ਇੱਕ ਵਾਰ ਦਰਸ਼ਨ ਕਰਵਾਣੇ ਮਾਂ ਵੈਸ਼ਨੋ ਦੇਵੀ ਦਰਬਾਰ ਦੇ। ਇਸ ਸਮੇਂ ਭਾਰੀ ਗਰਮੀ ਹੋਣ ਦੇ ਬਾਵਜੂਦ ਵੀ ਭਗਤਾਂ ਦਾ ਉਤਸ਼ਾਹ ਜਿਹੜਾ ਦੇਖਣ ਵਾਲਾ, ਲਗਾਤਾਰ ਇੱਥੇ ਪਹੁੰਚ ਰਹੇ ਨੇ ਦਰਸ਼ਨ ਕਰਨ ਦੇ ਲਈ ਔਰ ਵੱਡੀ ਗਿਣਤੀ 'ਚ ਜਿਹੜੇ ਸ਼ਰਧਾਲੂ ਨੇ ਦੇਸ਼ਾਂ ਵਿਦੇਸ਼ਾਂ ਤੋਂ ਇਸੇ ਤਰੀਕੇ ਦੇ ਨਾਲ ਮਾਂ ਵੈਸ਼ਨੋ ਦੇਵੀ ਦੇ ਦਰਬਾਰ ਦੇ ਵਿੱਚ ਨਤਮਸਤਕ ਹੋਣ ਦੇ ਲਈ ਪਹੁੰਚਦੇ ਨੇ। ਤ੍ਰਿਕੁਟਾ ਦੀਆਂ ਪਹਾੜੀਆਂ ਦੇ ਵਿੱਚ ਮਾਂ ਵੈਸ਼ਨੋ ਦੇਵੀ ਦਰਬਾਰ, ਜੋ ਕਿ ਭਵਯ ਅ, ਸੁੰਦਰਤਾ ਜਿਸ ਦੀ ਦੇਖਣ ਵਾਲੀ ਹੈ ਔਰ ਦੂਰ ਦੂਰ ਤੋਂ ਸ਼ਰਧਾਲੂ ਆਪਣੀਆਂ ਮਨੋਕਾਮਨਾ ਲੈ ਕੇ ਇਸ ਦਰਬਾਰ ਦੇ ਉੱਤੇ ਪਹੁੰਚਦੇ ਨੇ। ਔਰ ਖਾਸ ਤੌਰ ਤੇ ਇਹ ਜਿਹੜੀ ਤਸਵੀਰ ਹੈ, ਤੁਸੀਂ ਜਦੋਂ ਦੇਖੋਗੇ ਕਿ ਭਾਵੇਂ ਪ- ਪੂਰੀ ਗਰਮੀ ਵੀ ਹੋ ਚੁੱਕੀ ਹੈ, ਪਰ ਫਿਰ ਵੀ ਸ਼ਰਧਾਲੂਆਂ ਦਾ ਹੌਸਲਾ ਉਹ ਘੱਟ ਨਹੀਂ ਹੈ ਔਰ ਲਗਾਤਾਰ ਦਰਬਾਰ ਦੇ ਉੱਪਰ ਦਰਸ਼ਨ ਕਰਨ ਦੇ ਲਈ ਪਹੁੰਚ ਰਹੇ ਨੇ। ਔਰ ਇਸ ਵਾਰ ਇੱਕ ਬੜੀ ਹੀ ਖੂਬਸੂਰਤ ਚੀਜ਼ ਜਿਹੜੀ ਹੋਰ ਤੁਹਾਨੂੰ ਇੱਥੇ ਦੇਖਣ ਨੂੰ ਮਿਲੇਗੀ ਕਿ ਜਦੋਂ ਤੁਸੀਂ ਹੁਣ ਮਾਂ ਵੈਸ਼ਨੋ ਦੇਵੀ ਦਰਬਾਰ ਤੇ ਪਹੁੰਚੋਗੇ, ਤੁਹਾਨੂੰ ਪ੍ਰਸ਼ਾਦ ਦੇ ਰੂਪ ਦੇ ਵਿੱਚ ਪੌਦੇ ਜਿਹੜੇ, ਜਾਣੀ ਕਿ ਪਲਾਂਟ ਜਿਹੜੇ ਉਹ ਦਿੱਤੇ ਜਾ ਰਹੇ ਨੇ ਔਰ ਬੜੀ ਹੀ ਅਤਿਆਧੁਨਿਕ ਨਰਸਰੀ ਦੇ ਵਿੱਚ ਇਹ ਜਿਹੜੇ ਪਲਾਂਟਸ ਨੇ ਇਹ ਤਿਆਰ ਕੀਤੇ ਜਾ ਰਹੇ ਨੇ ਔਰ ਅਲੱਗ-ਅਲੱਗ ਅ, ਕਿਸਮ ਦੇ ਜਿਹੜੇ ਪਲਾਂਟਸ ਨੇ, ਕਿਉਂਕਿ ਜਦੋਂ ਤੁਸੀਂ ਇਹਨਾਂ ਨੂੰ ਦੂਰ ਵੀ ਕਿਤੇ ਲੈ ਕੇ ਜਾਣਾ ਹੋਵੇਗਾ, ਇਹਨਾਂ ਦੀ ਖਰਾਬ ਜਿਹੜੀ ਅ, ਜਿਹੜੀ ਬੁਨਿਆਦ ਹੈ ਉਹ ਕਾਫੀ ਟਾਈਮ ਤੱਕ ਇਹ ਜ- ਜਿਹੜੇ ਚੱਲਦੇ ਨੇ, ਜਾਂ ਕਿ ਖਰਾਬ ਵੀ ਨਹੀਂ ਹੋ ਸਕਣਗੇ। ਔਰ ਜਦੋਂ ਤੁਸੀਂ ਇੱਥੋਂ ਲੈ ਕੇ ਜਾਓਗੇ ਪ੍ਰਸ਼ਾਦ ਦੇ ਰੂਪ ਦੇ ਵਿੱਚ, ਇੱਕ ਪਰਿਆਵਰਨ ਦੇ ਵਿੱਚ ਵੀ ਇਸ ਦੇ ਨਾਲ ਕਾਫੀ ਜ਼ਿਆਦਾ ਜਿਹੜਾ ਪ੍ਰਯਾਸ ਕੀਤਾ ਗਿਆ ਸ਼ਰਾਈਨ ਬੋਰਡ ਦੇ ਵੱਲੋਂ ਲਗਾਤਾਰ ਔਰ ਐਲਜੀ ਮਨੋਜ ਸਿਨਹਾ ਲਗਾਤਾਰ ਇਹੀ ਪ੍ਰਯਾਸ ਕਰ ਰਹੇ ਨੇ ਕਿ ਵੱਖ-ਵੱਖ ਜਿਹੜੇ ਪ੍ਰੋਜੈਕਟਸ ਨੇ ਉਹ ਸ਼ੁਰੂ ਕੀਤੇ ਜਾਣ। ਇਸ ਤੋਂ ਪਹਿਲੇ ਗੰਡੋਲਾ ਪ੍ਰੋਜੈਕਟ, ਸਕਾਈ ਵਾਕ ਪ੍ਰੋਜੈਕਟ, ਇਸ ਤੋਂ ਇਲਾਵਾ ਹੋਰ ਹੈਲੀਕਾਪਟਰ ਦੀ ਜਿਹੜੀ ਸਰਵਿਸ ਹੈ ਉਹ ਵੱਖ-ਵੱਖ ਸਮੇਂ ਤੇ ਜਿਹੜੀ ਭਗਤਾਂ ਨੂੰ ਦਿੱਤੀ ਜਾ ਰਹੀ ਹੈ। ਨਾਲ ਦੇ ਨਾਲ ਬੈਟਰੀ ਕਾਰ ਦੀ ਸਰਵਿਸ ਉਹ ਵੀ ਜਿਹੜੀ ਹੈ, ਤੁਸੀਂ ਆਨ ਕਰੋ ਜਦੋਂ ਹੁਣ ਮਾਂ ਵੈਸ਼ਨੋ ਦੇਵੀ ਦੇ ਦਰਬਾਰ ਦੇ ਲਈ ਦਰਸ਼ਨ ਕਰਨ ਦੇ ਲਈ ਨਿਕਲੋਗੇ, ਤੁਹਾਨੂੰ ਕਿਸੇ ਵੀ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਸੋ ਇੱਕ ਹੋਰ ਵੱਡਾ ਜਿਹੜਾ ਫੈਸਲਾ ਲਿਆ ਗਿਆ ਕਿ ਮਾਂ ਵੈਸ਼ਨੋ ਦੇਵੀ ਦਰਬਾਰ ਦੇ ਵਿੱਚ ਪ੍ਰਸ਼ਾਦ ਦੇ ਰੂਪ ਵਿੱਚ ਤੁਹਾਨੂੰ ਹੁਣ ਪਲਾਂਟਸ ਮਿਲਣਗੇ ਔਰ ਆਉਣ ਵਾਲੇ ਪਰਿਆਵਰਨ ਦਿਵਸ ਦੇ ਉੱਪਰ ਐਲਜੀ ਮਨੋਜ ਸਿਨਹਾ ਔਰ ਸ਼ਰਾਈਨ ਬੋਰਡ ਦੇ ਸੀਈਓ ਅੰਸ਼ੁਲ ਗਰਗ ਵੱਲੋਂ ਇਸ ਦੀ ਜਿਹੜੀ ਸ਼ੁਰੂਆਤ ਹੈ ਉਹ ਕੀਤੀ ਜਾ ਰਹੀ ਹੈ। ਔਰ ਇਸ ਤੋਂ ਇਲਾਵਾ ਜੇ ਤੁਸੀਂ ਇਸ ਨੂੰ ਪਲਾਂਟਸ ਨੂੰ ਲੈਣਾ ਚਾਹੁੰਦੇ ਹੋ ਤਾਂ ਕਟਰਾ ਦੇ ਵਿੱਚ ਸਥਿਤ ਨਿਹਾਰਿਕਾ ਭਵਨ ਤੋਂ ਵੀ ਤੁਸੀਂ ਪਲਾਂਟਸ ਜਿਹੜੇ ਹੈ ਉਹ ਲੈ ਸਕਦੇ ਹੋ।
मैं भोपाल भोपाल मध्य प्रदेश से आया हूँ मैं और वैष्णो देवी के दर्शन करने आया हूँ। बहुत अच्छा फील हो रहा है मुझे। गर्मी का ऐसा कोई एहसास नहीं हो रहा है। कोई दिक्कत नहीं, कोई परेशानी नहीं। माता रानी की जय, जय माता रानी की जय।
फैमिली के साथ आए हुए हैं?
जी जी फैमिली के साथ आया हूँ।